ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨੀ ਹੈ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਲਾਈ ਹੋਈ ਗੁਰਤਾ ਗੱਦੀ ਦੀ ਪਰੰਪਰਾ ਅਤੇ ਗੁਰੂ ਰਾਮਦਾਸ ਜੀ ਦੀ ਗੁਰਤਾ ਗੱਦੀ ਦੇ ਬਾਰੇ ਵਿੱਚ। ਭੱਟ ਮਥੁਰਾ ਜੀ ਲਿਖਦੇ ਹਨ ਕਿ ਪਰਮਾਤਮਾ ਆਪ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਪ੍ਰਗਟ ਹੋਏ ਤੇ ਪਰਮਾਤਮਾ ਦੀ ਜੋਤ ਤੇ ਗੁਰੂ ਨਾਨਕ ਦੇਵ ਜੀ ਦੀ ਜੋਤ ਦੇ ਨਾਲ ਮਿਲ ਕੇ ਲਹਿਣਾ ਜੀ ਤੋਂ ਅੰਗਦ ਦੇਵ ਜੀ ਬਣੇ ਤੇ ਇਸ ਤਰ੍ਹਾਂ ਇਹ ਗੁਰੂ ਜੋਤ ਅਗਾਂਹ ਚੱਲੀ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ, ਅਮਰਦਾਸ ਅਮਰ ਛਤਰ ਗੁਰ ਰਾਮੇ ਦੀਓ। ਗੁਰੂ ਰਾਮਦਾਸ ਦਰਸ਼ਨ ਪਰਸ ਕਹਿ ਮਥੁਰਾ ਅੰਮ੍ਰਿਤ ਬੈਣ, ਮੂਰਤ ਪੰਚ ਪਰਮਾਨ ਪੁਰਖ ਗੁਰ ਅਰਜਨ ਭਿਖੋ ਨੈਣ। ਗੁਰੂ ਘਰ ਦੇ ਕੀਰਤਨੀਏ ਸੱਤਾ ਔਰ ਬਲਵੰਡ ਜੀ ਬਚਨ ਕਰਦੇ ਹਨ ਕਿ ਗੁਰੂ ਨਾਨਕ ਦੇਵ ਜੀ ਨੇ ਸੱਚ ਰੂਪ ਕਿਲ੍ਹਾ ਬਣਾ ਕੇ, ਪੱਕੀ ਨੀਂਹ ਰੱਖ ਕੇ ਧਰਮ ਦਾ ਰਾਜ ਚਲਾਇਆ। ਅਕਾਲ ਪੁਰਖ ਦੀ ਬਖਸ਼ੀ ਹੋਈ ਮੱਤ ਰੂਪ ਤਲਵਾਰ ਨਾਲ, ਜ਼ੋਰ ਨਾਲ ਅਤੇ ਬਲ ਨਾਲ ਆਤਮਿਕ ਜ਼ਿੰਦਗੀ ਬਖਸ਼ ਕੇ ਲਹਿਣਾ ਜੀ ਦੇ ਸਿਰ ਦੇ ਉੱਤੇ ਸਿਫਤ ਸਲਾਹ ਅਤੇ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀ ਰਹੇ ਸਨ, ਜਿਹੜੇ ਗੁਰੂ ਨਾਨਕ ਦੇਵ ਜੀ ਨੇ ਗੁਰਿਆਈ ਦਾ ਛਤਰ ਧਰਿਆ। ਸੱਤਾ ਔਰ ਬਲਵੰਡ ਜੀ ਲਿਖਦੇ ਹਨ, ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵਦੈ, ਲਹਿਣੇ ਧਰਿਓਨ ਛੱਤ ਸਿਰ ਕਰ ਸਿਫਤੀ ਅੰਮ੍ਰਿਤ ਪੀਵਦੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਮਿਲਦੇ ਹਨ, ਤਖਤ ਰਾਜਾ ਸੋ ਬਹੈ ਜੋ ਤਖਤੈ ਲਾਇਕ ਹੋਈ। ਤਖਤ ਬਹੈ ਤਖਤੈ ਕੀ ਲਾਇਕ, ਪੰਚ ਸਮਾਏ ਗੁਰਮਤਿ ਪਾਇਕ। ਸੋ ਗੁਰੂ ਨਾਨਕ ਦੇਵ ਜੀ ਨੇ ਹੀ ਇਹ ਗੱਲ ਸਪਸ਼ਟ ਕਰ ਦਿੱਤੀ ਸੀ ਕਿ ਇਹ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਅਕਾਲ ਪੁਰਖ ਹੀ ਬਖਸ਼ਿਸ਼ ਹੈ ਤੇ ਇਹ ਉਸੇ ਨੂੰ ਹੀ ਪ੍ਰਾਪਤ ਹੋਵੇਗੀ ਤੇ ਹੁੰਦੀ ਹੈ ਜਿਹੜਾ ਇਸ ਦੇ ਯੋਗ ਹੁੰਦਾ ਹੈ। ਇਹ ਪਿਤਾ ਪੁਰਖੀ ਵਿਰਾਸਤ ਨਹੀਂ ਹੈ ਕਿ ਇਸ ਦਾ ਹੱਕਦਾਰ ਪੁੱਤਰ ਹੋ ਸਕਦਾ ਹੈ। ਗੁਰੂ ਨਾਨਕ ਦੇਵ ਜੀ ਨੇ ਇਹ ਸਪਸ਼ਟ ਕਰ ਦਿੱਤਾ ਸੀ। ਗੁਰੂ ਜੀ ਨੇ ਆਪਣੇ ਪੁੱਤਰਾਂ ਬਾਬਾ ਸ੍ਰੀ ਚੰਦ ਅਤੇ ਬਾਬਾ ਲਖਮੀ ਦਾਸ ਨੂੰ ਛੱਡ ਕੇ ਤੇ ਭਾਈ ਲਹਿਣਾ ਜੀ, ਜੋ ਇਸ ਬਖਸ਼ਿਸ਼ ਦੇ ਯੋਗ ਸਨ, ਤੇ ਇਹ ਬਖਸ਼ਿਸ਼ ਤੇ ਇਹ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ। ਗੁਰੂ ਨਾਨਕ ਦੇਵ ਜੀ ਨੇ ਅਧਿਆਤਮਿਕ, ਸਮਾਜਿਕ ਅਤੇ ਰਾਜਨੀਤਿਕ ਵਿਚਾਰਾਂ ਦੇ ਪ੍ਰਚਾਰ ਪ੍ਰਸਾਰ ਲਈ ਤੇ ਜੋ ਇਹਨਾਂ ਵਿਚਾਰਾਂ ਨੂੰ ਮੰਨਣ ਵਾਲੇ ਲੋਕ ਸਨ, ਆਦਰਸ਼ਕ ਸਮਾਜ ਦੀ ਉਸਾਰੀ ਲਈ ਗੁਰਮਤਿ ਗੁਣਾਂ ਦੇ ਨਾਲ ਭਰਪੂਰ ਲਹਿਣਾ ਜੀ ਨੂੰ ਅੰਗਦ ਦੇਵ ਜੀ ਦਾ ਨਾਮ ਦੇ ਕੇ ਤੇ ਆਪਣੀ ਜਗ੍ਹਾ ਤੇ ਗੁਰੂ ਸਥਾਪਿਤ ਕਰਕੇ ਤੇ ਇਹ ਮਹਾਨ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ। ਗੁਰੂ ਨਾਨਕ ਪਾਤਸ਼ਾਹ ਵਰਗੀ ਸਰਬ ਗੁਣ ਸੰਪੰਨ ਸ਼ਖਸੀਅਤ ਦੀ ਲੋੜ ਸੀ ਤੇ ਉਹ ਸਨ ਲਹਿਣਾ ਜੀ। ਗੁਰੂ ਨਾਨਕ ਪਾਤਸ਼ਾਹ ਨੇ ਅਕਾਲ ਪੁਰਖ ਤੋਂ ਪ੍ਰਾਪਤ ਰੂਹਾਨੀ ਗਿਆਨ ਰੱਬੀ ਪ੍ਰਕਾਸ਼ ਦਾ ਨਿਵਾਸ ਗੁਰੂ ਅੰਗਦ ਦੇਵ ਜੀ ਦੇ ਹਿਰਦੇ ਵਿੱਚ ਕਰ ਦਿੱਤਾ। ਇਹ ਪਾਰਸ ਕਲਾ ਦੇ ਵਰਤਣ ਨਾਲ ਗੁਰੂ ਨਾਨਕ ਵਾਲੀ ਗਿਆਨ ਜੋਤ ਗੁਰੂ ਅੰਗਦ ਦੇਵ ਜੀ ਵਿੱਚ ਆ ਗਈ। ਆਪਣੀ ਸੰਸਾਰਕ ਯਾਤਰਾ ਦੀ ਸਮਾਪਤੀ ਤੇ ਅੱਗੇ ਗੁਰੂ ਦੂਜੇ ਗੁਰੂ ਦੇ ਅੰਦਰ ਇਸ ਨਾਨਕ ਜੋਤ ਦਾ ਪ੍ਰਕਾਸ਼ ਕਰਦਾ ਰਿਹਾ। ਜਦ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਗੁਰੂ ਨਾਨਕ ਪਾਤਸ਼ਾਹ ਦੇ ਵਿਚਾਰਾਂ ਵਾਲਾ ਆਦਰਸ਼ਕ ਸਮਾਜ ਸਿੱਖ ਪੰਥ ਮੁਕੰਮਲ ਰੂਪ ਵਿੱਚ ਸਿਰਜਿਆ ਗਿਆ, ਤਾਂ ਦਸਮ ਪਿਤਾ ਨੇ ਐਲਾਨ ਕਰ ਦਿੱਤਾ ਕਿ ਹੁਣ ਸ਼ਖਸੀ ਗੁਰੂ ਦੀ ਲੋੜ ਨਹੀਂ ਤੇ ਅੱਗੋਂ ਲਈ ਗੁਰਬਾਣੀ ਹੀ ਵਿਚਾਰਧਾਰਕ ਅਗਵਾਈ ਪ੍ਰਦਾਨ ਕਰੇਗੀ, ਕਿਉਂਕਿ ਅਸਲ ਵਿੱਚ ਇਹੀ ਗੁਰੂ ਨਾਨਕ ਦੇਵ ਜੀ ਦੀ ਜੋਤ ਹੈ। ਨਾਨਕ ਜੋਤ ਦਾ ਇੱਕ ਗੁਰੂ ਤੋਂ ਦੂਜੇ ਗੁਰੂ ਵਿੱਚ ਪ੍ਰਵੇਸ਼ ਕਰਨਾ ਬਿਲਕੁਲ ਇਸੇ ਹੀ ਤਰ੍ਹਾਂ ਹੈ ਜਿਵੇਂ ਇੱਕ ਦੀਵੇ ਦੇ ਨਾਲ ਦੂਸਰਾ ਦੀਵਾ ਜਗਦਾ ਹੈ। ਭਾਈ ਗੁਰਦਾਸ ਜੀ ਦੇ ਬਚਨ ਹਨ, ਗੁਰ ਅੰਗਦ ਗੁਰ ਅੰਗ ਤੇ ਅੰਮ੍ਰਿਤ ਬਿਰਖ ਅੰਮ੍ਰਿਤ ਫਲ ਫਲਿਆ, ਜੋਤੀ ਜੋਤ ਜਗਾਈਅਨ ਦੀਵੇ ਜਿਉ ਦੀਵਾ ਬਲਿਆ। ਗੁਰੂ ਘਰ ਦੇ ਕੀਰਤਨੀਏ ਸੱਤਾ ਔਰ ਬਲਵੰਡ ਜੀ ਇਸੇ ਗੱਲ ਦੇ ਉੱਤੇ ਹੀ ਵਿਚਾਰ ਪ੍ਰਗਟ ਕਰਦੇ ਹਨ ਕਿ ਸਤਿਗੁਰਾਂ ਦੇ ਸਰੀਰ ਤਾਂ ਭਾਵੇਂ ਬਦਲਦੇ ਰਹੇ, ਪਰ ਜੋਤ ਉਹੀ ਗੁਰੂ ਨਾਨਕ ਦੇਵ ਜੀ ਵਾਲੀ ਚੱਲਦੀ ਹੈ। ਜੋਤ ਓਹਾ ਜੁਗਤ ਸਾਏ, ਸਹਿ ਕਾਇਆ ਫੇਰ ਪਲਟੀਐ। ਇਸੇ ਹੀ ਤਰ੍ਹਾਂ ਦੇ ਵਿਚਾਰ ਭਾਈ ਨੰਦ ਲਾਲ ਜੀ ਨੇ ਦਿੱਤੇ ਹਨ। ਹਮੂ ਨਾਨਕ ਅਸਤੋ, ਹਮੂ ਅੰਗਦ ਅਸਤ, ਹਮੂ ਅਮਰਦਾਸ ਅਫਜ਼ਲੋ ਅਮਜਦ ਅਸਤ, ਹਮੂ ਰਾਮਦਾਸੋ, ਹਮੂ ਅਰਜਨ ਅਸਤ। ਇਸੇ ਹੀ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਤੱਕ ਗੁਰੂ ਜੋਤ ਦੀ ਗੱਲ ਭਾਈ ਨੰਦ ਲਾਲ ਜੀ ਨੇ ਕੀਤੀ ਹੈ। ਭਾਈ ਜੇਠਾ ਜੀ ਦੀ ਗੱਲ ਅਸੀਂ ਕਰਨੀ ਹੈ, ਉਹਨਾਂ ਦੇ ਗੁਰਤਾ ਗੱਦੀ ਦੀ ਗੱਲ ਕਰਨੀ ਹੈ। ਤੇ ਜਿਵੇਂ ਗੁਰੂ ਨਾਨਕ ਦੇਵ ਜੀ ਨੇ ਹੀ ਸਪਸ਼ਟ ਕਰ ਦਿੱਤਾ ਸੀ ਕਿ ਇਸ ਤਖਤ ਦੇ ਯੋਗ ਜੋ ਹੁੰਦਾ ਹੈ, ਇਹ ਤਖਤ, ਇਹ ਬਖਸ਼ਿਸ਼ ਉਸੇ ਨੂੰ ਹੀ ਪ੍ਰਾਪਤੀ ਹੁੰਦੀ ਹੈ।
ਭਾਈ ਜੇਠਾ ਜੀ ਬੜੀ ਹਲੀਮੀ ਵਾਲੇ ਸਨ, ਨਿਮਰਤਾ ਵਾਲੇ ਸਨ, ਮਿੱਠ ਬੋਲੜੇ ਸੁਭਾਅ ਦੇ ਮਾਲਕ ਸਨ, ਸੰਗਤਾਂ ਦੀ ਨਿਸ਼ਕਾਮ ਸੇਵਾ ਕਰਦੇ ਸਨ, ਪ੍ਰਭੂ ਪ੍ਰੀਤੀ ਦੇ ਵਿੱਚ ਸਦਾ ਹੀ ਰੰਗੇ ਰਹਿੰਦੇ ਸਨ ਔਰ ਆਪਾ ਤਿਆਗ ਦੀ ਭਾਵਨਾ ਸੀ। ਗੁਰੂ ਹੁਕਮਾਂ ਨੂੰ ਬਿਨਾਂ ਕਿਸੇ ਹੀਲ ਹੁੱਜਤ ਦੇ ਮੰਨਦੇ ਸਨ ਤੇ ਇਹਨਾਂ ਗੁਣਾਂ ਕਰਕੇ ਹੀ ਉਹ ਗੁਰੂ ਨਾਨਕ ਦੇਵ ਜੀ ਦੇ ਤਖਤ ਦੇ ਵਾਰਸ ਬਣੇ। ਉਹਨਾਂ ਨੇ ਗੁਰੂ ਅਮਰਦਾਸ ਜੀ ਦੇ ਇਹਨਾਂ ਬਚਨਾਂ ਨੂੰ ਪੱਲੇ ਬੰਨ੍ਹਿਆ ਹੋਇਆ ਸੀ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਗੁਰੂ ਅਮਰਦਾਸ ਜੀ ਦੇ ਇਹਨਾਂ ਬਚਨਾਂ ਦੇ ਉਹ ਧਾਰਨੀ ਸਨ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ, ਜਿਉ ਰਹੇ ਗੁਰ ਨਾਲੇ। ਆਪਣੇ ਅਜਿਹੇ ਉੱਚੇ ਸੁੱਚੇ ਜੀਵਨ ਦੇ ਕਾਰਨ ਜੇਠਾ ਜੀ ਗੁਰੂ ਅਮਰਦਾਸ ਜੀ ਦੀ ਬਖਸ਼ਿਸ਼ ਦੇ ਪਾਤਰ ਬਣ ਗਏ ਤੇ ਉਹਨਾਂ ਨੇ ਜੇਠਾ ਜੀ ਨੂੰ ਗੁਰੂ ਗੱਦੀ ਦੇ ਦੇਣ ਦਾ ਮਨ ਜਿਹੜਾ ਸੀ ਉਹ ਬਣਾ ਲਿਆ। ਪਰ ਸੰਗਤਾਂ ਨੂੰ ਇਹ ਦੱਸਣਾ ਜ਼ਰੂਰੀ ਸੀ ਕਿ ਗੁਰੂ ਦੀ ਬਖਸ਼ਿਸ਼ ਨਿਰਮਲ ਜੀਵਨ ਵਾਲੇ, ਗੁਰੂ ਸੇਵਾ ਤੇ ਸਾਧ ਸੰਗਤ ਦੀ ਸੇਵਾ ਨਿਸ਼ਕਾਮ ਭਾਵਨਾ ਨਾਲ ਕਰਨ ਵਾਲੇ, ਗੁਰੂ ਹੁਕਮਾਂ ਨੂੰ ਸੱਤ ਸੱਤ ਕਰਕੇ ਮੰਨਣ ਵਾਲੇ ਸਿੱਖ ਦੇ ਉੱਤੇ ਹੀ ਹੁੰਦੀ ਹੈ। ਹਉਮੈ ਭਾਵਨਾ ਵਾਲੇ ਚਤੁਰ ਸਿਆਣੇ ਗੁਰੂ ਬਖਸ਼ਿਸ਼ ਤੋਂ ਵਾਂਝੇ ਰਹਿ ਜਾਂਦੇ ਹਨ। ਇਸ ਲਈ ਪ੍ਰੀਖਿਆ ਦਾ ਕੌਤਕ ਰਚਿਆ ਗਿਆ ਤੇ ਬਾਕੀ ਗੁਰੂ ਸਾਹਿਬਾਨ ਵੀ ਸਮੇਂ-ਸਮੇਂ ਅਜਿਹੇ ਕੌਤਕ ਰਚਦੇ ਰਹੇ। ਇੱਕ ਦਿਨ ਗੁਰੂ ਅਮਰਦਾਸ ਜੀ ਨੇ ਆਪਣੇ ਦੋਨੇ ਹੀ ਜਵਾਈ ਭਾਈ ਜੇਠਾ ਜੀ ਤੇ ਭਾਈ ਰਾਮਾ ਜੀ ਨੂੰ ਬੁਲਾਇਆ ਤੇ ਹੁਕਮ ਕੀਤਾ ਕਿ ਸਾਡੇ ਬੈਠਣ ਵਾਸਤੇ ਦੋ ਥੜੇ ਤਿਆਰ ਕਰਨੇ ਹਨ। ਸੋ ਭਾਈ ਰਾਮਾ ਜੀ ਅਤੇ ਜੇਠਾ ਜੀ ਇਸ ਕਾਰ ਦੇ ਵਿੱਚ ਜੁਟ ਗਏ। ਸਾਰਾ ਦਿਨ ਮਿਹਨਤ ਕਰਕੇ ਥੜੇ ਤਿਆਰ ਕੀਤੇ। ਦਿਨ ਦਾ ਲੌਢਾ ਪਹਿਰ ਹੋਇਆ ਤੇ ਗੁਰੂ ਅਮਰਦਾਸ ਜੀ ਆਏ ਤੇ ਉਹਨਾਂ ਥੜਿਆਂ ਦੇ ਦੁਆਲੇ ਸਤਿਗੁਰਾਂ ਨੇ ਗੇੜਾ ਮਾਰਿਆ, ਚੱਕਰ ਮਾਰਿਆ ਤੇ ਕਹਿਣ ਲੱਗੇ ਕਿ ਇਹ ਥੜੇ ਜਿਹੜੇ ਹਨ ਠੀਕ ਨਹੀਂ ਬਣੇ ਤੇ ਇਹਨਾਂ ਨੂੰ ਢਾਹ ਕੇ ਦੁਬਾਰਾ ਬਣਾਓ। ਹੁਣ ਜੇਠਾ ਜੀ ਨੇ ਤੇ ਸੱਤ ਬਚਨ ਕਹਿ ਕੇ ਥੜਾ ਢਾਉਣਾ ਸ਼ੁਰੂ ਕਰ ਦਿੱਤਾ, ਪਰ ਰਾਮਾ ਜੀ ਜਿਹੜੇ ਸਨ ਉਹਨਾਂ ਦਾ ਦਿਲ ਟੁੱਟ ਗਿਆ। ਦੂਸਰੇ ਦਿਨ ਫੇਰ ਦੋਹਾਂ ਨੇ ਬੜੀ ਮਿਹਨਤ ਦੇ ਨਾਲ ਥੜੇ ਤਿਆਰ ਕੀਤੇ। ਸ਼ਾਮ ਦਾ ਸਮਾਂ ਹੋਇਆ, ਗੁਰੂ ਅਮਰਦਾਸ ਜੀ ਆਏ ਤੇ ਗੁਰੂ ਅਮਰਦਾਸ ਜੀ ਨੇ ਗੇੜਾ ਕੱਟਿਆ, ਚੱਕਰ ਲਗਾਇਆ ਤੇ ਕਹਿਣ ਲੱਗੇ ਕਿ ਥੜੇ ਜਿਹੜੇ ਹਨ ਉਹ ਠੀਕ ਨਹੀਂ ਬਣੇ।
ਭਾਈ ਜੇਠਾ ਜੀ ਨੇ ਸਤਿਗੁਰਾਂ ਤੋਂ ਖਿਮਾ ਜਾਚਨਾ ਮੰਗੀ ਕਿ ਸਤਿਗੁਰੂ ਜੀ, ਮੈਂ ਗਲਤੀ ਕਰ ਰਿਹਾ ਹਾਂ ਕਿ ਤੁਹਾਡੀ ਮਨ ਮਰਜ਼ੀ ਦਾ ਥੜਾ ਤਿਆਰ ਨਹੀਂ ਕਰ ਰਿਹਾ। ਉਧਰ ਜੇਠਾ ਰਾਮਾ ਜੀ ਜਿਹੜੇ ਸਨ, ਉਹ ਤਿਲ ਮਿਲਾ ਉੱਠੇ ਤੇ ਕਹਿਣ ਲੱਗੇ, ਤੁਸੀਂ ਕਿਹਾ ਸੀ ਉਵੇਂ ਹੀ ਬਣਾਇਆ ਹੈ, ਬੜਾ ਵਧੀਆ ਹੈ, ਬੈਠਣ ਦੇ ਯੋਗ ਹੈ, ਲੋਕ ਸਾਰੇ ਸਿਫਤਾਂ ਕਰਦੇ ਹਨ, ਪਰ ਤੁਹਾਨੂੰ ਇਹ ਪਸੰਦ ਨਹੀਂ ਆਉਂਦਾ। ਸੋ ਤੀਸਰੇ ਦਿਨ ਫੇਰ ਥੜੇ ਬਣਾਏ ਗਏ ਤੇ ਸਤਿਗੁਰਾਂ ਨੇ ਵੇਖ ਕੇ ਫੇਰ ਆਖਿਆ ਕਿ ਜਿਸ ਤਰ੍ਹਾਂ ਦਾ ਮੈਂ ਆਖਿਆ ਸੀ, ਉਸ ਤਰ੍ਹਾਂ ਦੇ ਥੜੇ ਨਹੀਂ ਬਣੇ, ਇਹ ਮੇਰੇ ਪਸੰਦ ਨਹੀਂ ਹਨ। ਕਈ ਵਾਰ ਸਮਝਾਇਆ ਹੈ, ਪਰ ਥੜੇ ਜਿਹੜੇ ਹਨ ਉਹ ਠੀਕ ਨਹੀਂ ਬਣ ਰਹੇ। ਇੰਨਾ ਸੁਣਨਾ ਹੀ ਸੀ ਕਿ ਭਾਈ ਰਾਮਾ ਜੀ ਜਿਹੜੇ ਸਨ, ਗੁੱਸੇ ਵਿੱਚ ਆ ਗਏ। ਉਸ ਸਮੇਂ ਉੱਚੀ ਆਵਾਜ਼ ਵਿੱਚ ਕਹਿਣ ਲੱਗੇ, ਜਿਵੇਂ ਹੁਕਮ ਕਰੀ ਜਾਂਦੇ ਹੋ, ਉਵੇਂ ਹੀ ਬਣਾਉਂਦਾ ਹਾਂ, ਇਸ ਤੋਂ ਚੰਗਾ ਹੋਰ ਕੌਣ ਬਣਾ ਸਕਦਾ ਹੈ? ਆਪ ਜਿਵੇਂ ਕਹਿ ਜਾਂਦੇ ਹੋ, ਭੁੱਲ ਜਾਂਦੇ ਹੋ, ਇਸ ਵਿੱਚ ਮੇਰਾ ਕੀ ਕਸੂਰ ਹੈ? ਹੁਣ ਨਾ ਇਸ ਨੂੰ ਢਾਉਣਾ। ਜਦੋਂ ਸਤਿਗੁਰੂ ਜੀ ਭਾਈ ਜੇਠਾ ਜੀ ਕੋਲ ਪੁੱਜੇ ਤੇ ਉਹਨਾਂ ਨੇ ਸਤਿਗੁਰਾਂ ਦੇ ਚਰਨ ਫੜ ਲਏ ਤੇ ਕਹਿਣ ਲੱਗੇ, ਸਤਿਗੁਰੂ ਜੀ, ਮੈਂ ਅਣਜਾਣ ਹਾਂ, ਭੁੱਲਣਹਾਰ ਹਾਂ, ਤੁਸੀਂ ਕਿਰਪਾਲੂ ਹੋ, ਬਾਰ-ਬਾਰ ਭੁੱਲਾਂ ਬਖਸ਼ਦੇ ਹੋ। ਮੇਰੀ ਬਦਕਿਸਮਤੀ ਹੈ, ਮੈਨੂੰ ਆਪ ਜੀ ਦੀ ਗੱਲ ਸਮਝ ਨਹੀਂ ਆ ਰਹੀ। ਫੇਰ ਸਮਝਾ ਦਿਓ, ਹੋਰ ਥੜਾ ਬਣਾ ਦਿਆਂਗਾ। ਮਿਹਰ ਕਰੋ, ਬਖਸ਼ਿਸ਼ ਕਰੋ, ਆਪਣੀ ਮਨ ਮਰਜ਼ੀ ਦਾ ਥੜਾ ਤਿਆਰ ਕਰਵਾਓ। ਇਹ ਸੁਣ ਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਭਾਈ ਜੇਠਾ ਜੀ ਨੂੰ ਛਾਤੀ ਦੇ ਨਾਲ ਲਾਇਆ ਤੇ ਕਹਿਣ ਲੱਗੇ, ਤੁਹਾਡੀ ਸੇਵਾ ਪ੍ਰਵਾਨ ਹੈ। ਕਿਉਂਕਿ ਸਤਿਗੁਰੂ ਜੀ ਨਿਰਮਾਣ ਸੇਵਕ ਦੀ ਚੋਣ ਕਰਨਾ ਚਾਹੁੰਦੇ ਸਨ। ਸੋ ਇਹ ਨਿਰਮਾਣ ਸੇਵਕ ਹਨ ਭਾਈ ਜੇਠਾ ਜੀ, ਜੋ ਆਪਾ ਨਹੀਂ ਜਨਾਉਂਦੇ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਦੀਵਾਨ ਸਜਾਇਆ, ਸਾਰੀ ਸੰਗਤ ਨੂੰ ਬੁਲਾਇਆ, ਪਰਿਵਾਰ ਨੂੰ ਬੁਲਾਇਆ ਤੇ ਭਾਈ ਜੇਠਾ ਜੀ ਨੂੰ ਗੁਰੂ ਨਾਨਕ ਦੇਵ ਜੀ ਦੇ ਤਖਤ ਦੀ ਜ਼ਿੰਮੇਵਾਰੀ ਸੌਂਪ ਦਿੱਤੀ। ਉਸ ਵਕਤ ਜੇਠਾ ਜੀ ਦੀ ਉਮਰ 40 ਸਾਲ ਦੀ ਸੀ ਅਤੇ ਸੰਨ 1574 ਦੀ 1 ਸਤੰਬਰ ਦੀ ਤਰੀਕ ਸੀ। Guru Ramdas ji ਅੱਜ ਉਸ ਰੱਬੀ ਤਖਤ ਦੇ ਉੱਤੇ ਸੁਸ਼ੋਭਿਤ ਹੋ ਰਹੇ ਸਨ, ਜਿਸ ਤਖਤ ਅੱਗੇ ਦੁਨੀਆ ਦੇ ਵੱਡੇ ਵੱਡੇ ਰਾਜਿਆਂ, ਮਹਾਰਾਜਿਆਂ ਨੇ ਸਿਰ ਨਿਵਾਇਆ ਸੀ ਤੇ ਅੱਗੋਂ ਵੀ ਨਿਵਾਉਣਾ ਸੀ।
ਗੁਰੂ ਰਾਮਦਾਸ ਜੀ ਨੂੰ ਆਪਣਾ ਬਚਪਨ ਯਾਦ ਆ ਗਿਆ, ਜਦੋਂ ਅਨਾਥ ਬਾਲ ਦੇ ਰੂਪ ਵਿੱਚ ਉਹ ਨਾਨੀ ਦੇ ਨਾਲ ਬਾਸਰਕੇ ਆਏ ਸਨ ਤੇ ਉਹਨਾਂ ਨੂੰ ਆਪਣਾ ਉਹ ਪਿਛਲਾ ਜੀਵਨ ਜਿਹੜਾ ਸੀ ਯਾਦ ਆ ਗਿਆ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਬੜੇ ਸੁੰਦਰ ਲਫ਼ਜ਼ਾਂ ਦੇ ਵਿੱਚ ਲਿਖਿਆ ਹੈ ਕਿ ਜਿਸ ਵੇਲੇ ਗੁਰੂ ਅਮਰਦਾਸ ਜੀ ਗੁਰੂ ਰਾਮਦਾਸ ਜੀ ਨੂੰ ਚੌਂਕੀ ਦੇ ਉੱਤੇ ਬਿਠਾ ਕੇ ਭਰੇ ਦੀਵਾਨ ਵਿੱਚ ਆਪ ਉਹਨਾਂ ਦੇ ਅੱਗੇ ਮੱਥਾ ਟੇਕਦੇ ਹਨ ਤੇ ਇਹ ਵੈਰਾਗ ਦੇ ਵਿੱਚ ਆ ਕੇ ਬੋਲ ਉੱਠੇ, ਪਾਤਸ਼ਾਹ, ਤੂੰ ਆਪ ਜਾਣਦਾ ਹੈ, ਜਦੋਂ ਮੈਂ ਯਤੀਮ ਲਾਹੌਰ ਦੀਆਂ ਗਲੀਆਂ ਵਿੱਚੋਂ ਨਿਆਸਰਾ ਹੋ ਕੇ ਨਿਕਲਿਆ ਸਾਂ, ਤਦੋਂ ਮੇਰਾ ਕੀ ਹਾਲ ਸੀ। ਮੈਂ ਗਲੀਆਂ ਦੇ ਕੱਖਾਂ ਵਾਂਗ ਰੁਲਦਾ ਸੀ। ਲਾਹੌਰ ਦੇ ਲੋਕ ਮੇਰੇ ਅੰਗ ਸਾਕ, ਕੋਈ ਮੇਰੀ ਬਾਂਹ ਨਹੀਂ ਸੀ ਫੜਦਾ। ਨਾਨੀ ਨੇ ਮੈਨੂੰ ਗਲ ਨਾਲ ਲਾਇਆ ਤੇ ਬਾਸਰਕੇ ਲੈ ਆਈ। ਉਹ ਵੀ ਵਿਚਾਰੀ ਗਰੀਬਣੀ ਸੀ। ਹੇ ਪਾਤਸ਼ਾਹ, ਨਿੱਕੇ ਜਿਹੇ ਕੀੜੇ ਦੀ ਕੀ ਪਾਇਆ ਹੈ? ਬਸ ਮੈਂ ਇੱਕ ਕੀੜਾ ਸੀ। ਹੇ ਮੇਰੇ ਸਤਿਗੁਰੂ, ਤੂੰ ਕਿਰਪਾ ਕੀਤੀ, ਮਿਹਰ ਕੀਤੀ, ਮਿਹਰ ਦੀ ਨਿਗਾਹ ਦੇ ਨਾਲ ਮੈਨੂੰ ਤੱਕਿਆ। ਤੂੰ ਮੈਨੂੰ ਪਿਆਰ ਦੇ ਨਾਲ ਤੱਕਿਆ। ਤੂੰ ਯਤੀਮ ਦੀ ਬਾਂਹ ਫੜੀ। ਮੈਨੂੰ ਮਿੱਟੀ ਵਿੱਚ ਰੁਲਦੇ ਨੂੰ ਅੱਜ ਅਰਸ਼ਾਂ ਦੇ ਉੱਤੇ ਅਪੜਾ ਦਿੱਤਾ ਹੈ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਬਚਨ ਬਾਣੀ ਦੇ ਅੰਦਰੋਂ ਮਿਲਦੇ ਹਨ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਤਾਪੇ। ਗੁਰੂ ਰਾਮਦਾਸ ਜੀ ਨੂੰ ਗੁਰਤਾ ਗੱਦੀ ਪ੍ਰਾਪਤ ਹੋਣ ਦਾ ਕਾਰਨ ਉਹ ਆਪ ਹੀ ਹਨ। ਸੋ ਰਾਮਕਲੀ ਰਾਗ ਦੇ ਅੰਦਰ ਸੱਤਾ ਔਰ ਬਲਵੰਡ ਨੇ ਬਚਨ ਕੀਤੇ ਹਨ ਤੇ ਆਖਿਆ ਹੈ ਕਿ ਅਕਾਲ ਪੁਰਖ ਨੇ ਗੁਰੂ ਰਾਮਦਾਸ ਜੀ ਨੂੰ ਆਪ ਪੈਦਾ ਕੀਤਾ ਤੇ ਆਪ ਸੋਹਣਾ ਬਣਾਇਆ। ਪਰਮਾਤਮਾ ਨੇ ਆਪ ਗੁਰੂ ਰਾਮਦਾਸ ਜੀ ਨੂੰ ਤੇ ਗੁਰੂ ਰਾਮਦਾਸ ਜੀ ਦੇ ਹਿਰਦੇ ਵਿੱਚ ਪਰਮਾਤਮਾ ਨੇ ਆਪਣੇ ਆਪ ਨੂੰ ਟਿਕਾਇਆ। ਇਹ ਇੱਕ ਮੁਕੰਮਲ ਕਰਾਮਾਤ ਵਰਤੀ। ਸਿੱਖਾਂ ਤੇ ਸੰਗਤਾਂ ਨੇ ਉਹਨਾਂ ਨੂੰ ਅਕਾਲ ਪੁਰਖ ਦਾ ਰੂਪ ਕਰਕੇ ਜਾਣਿਆ ਅਤੇ ਅਰਦਾਸਾਂ ਬੇਨਤੀਆਂ ਜੋਦੜੀਆਂ ਕੀਤੀਆਂ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ, ਸਿੱਖੀਂ ਅਤੇ ਸੰਗਤੀਂ ਪਾਰਬ੍ਰਹਮ ਕਰ ਨਮਸਕਾਰਿਆ। ਭੱਟ ਸਾਹਿਬਾਨ ਲਿਖਦੇ ਹਨ ਕਿ ਪਰਮਾਤਮਾ ਨੇ ਰਾਜ ਅਤੇ ਜੋਗ ਦਾ ਤਖਤ ਸ੍ਰੀ ਗੁਰੂ ਰਾਮਦਾਸ ਜੀ ਨੂੰ ਦਿੱਤਾ।
ਰਾਜ ਜਿੱਥੇ ਸੰਸਾਰਕ ਪ੍ਰਭੂ ਸੱਤਾ ਦਾ ਲਖਾਇਕ ਹੈ, ਉੱਥੇ ਜੋਗ ਅਧਿਆਤਮਿਕ ਪ੍ਰਭੂ ਸੱਤਾ ਦਾ ਲਖਾਇਕ ਹੈ। ਪਾਠਕ ਸਾਹਿਬਾਨ ਲਿਖਦੇ ਹਨ, ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ। ਇਸੇ ਹੀ ਤਰ੍ਹਾਂ ਦੇ ਬਚਨ ਮਿਲਦੇ ਹਨ, ਸਤਿਗੁਰ ਖੇਮਾ ਤਾਣਿਆ ਜੁਗ ਜੂਤ ਸਮਾਣੇ, ਅਨਭਉ ਨੇਜਾ ਨਾਮ ਟੇਕ ਜਿਤ ਭਗਤ ਅਘਾਣੇ। ਗੁਰੂ ਨਾਨਕ ਅੰਗਦ ਅਮਰ ਭਗਤ ਹਰ ਸੰਗ ਸਮਾਣੇ, ਇਹ ਰਾਜ ਜੋਗ ਗੁਰ ਰਾਮਦਾਸ ਤੁਮਹੂ ਰਸ ਜਾਣੇ। ਇਸੇ ਹੀ ਤਰ੍ਹਾਂ ਦੇ ਹੋਰ ਬਚਨ ਮਿਲਦੇ ਹਨ, ਜਿਸ ਵਿੱਚ ਭੱਟ ਸਾਹਿਬਾਨ ਲਿਖਦੇ ਹਨ, ਸਿਰ ਆਤ ਪਤ ਸੱਚੋ ਤਖਤ ਜੋਗ ਭੋਗ ਸੰਜੁਤ ਫਲ, ਗੁਰ ਰਾਮਦਾਸ ਸੱਚ ਸਾਲ ਭਣ, ਤੂੰ ਅਟਲ ਰਾਜ ਅਭੱਗ ਦਲ। ਆਪ ਦਾ ਤਖਤ ਸਦਾ ਥਿਰ ਹੈ। ਆਪ ਰਾਜ ਅਤੇ ਜੋਗ ਦੋਵੇਂ ਮਾਣਦੇ ਹੋ, ਬਲੀ ਹੋ, ਸਲ ਕਵੀ ਜੀ ਦੇ ਬਿਆਨ ਹਨ। ਇਸੇ ਹੀ ਤਰ੍ਹਾਂ ਨਾਨਕ ਪ੍ਰਸਾਦ ਅੰਗਦ ਸੁਮਤ, ਗੁਰ ਅਮਰ ਅਮਰ ਵਰਤਾਇਓ, ਗੁਰ ਰਾਮਦਾਸ ਕਲ ਉਚਰੈ, ਤੈ ਅਟਲ ਅਮਰ ਪਦ ਪਾਇਓ। ਗੁਰਗੱਦੀ ਤੇ ਸੁਭਾਏਮਾਨ ਹੋਣ ਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਇਸ ਤਰ੍ਹਾਂ ਕੀਤਾ ਹੈ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ, ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਸੋ ਗੁਰੂ ਰਾਮਦਾਸ ਜੀ ਦੇ ਗੁਣਾਂ ਨੂੰ ਦੇਖ ਕੇ ਤੇ ਗੁਰੂ ਅਮਰਦਾਸ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਤਖਤ ਦੀ ਸੌਂਪਣਾ ਜਿਹੜੀ ਸੀ, ਗੁਰੂ ਰਾਮਦਾਸ ਜੀ ਨੂੰ ਸੰਨ 1574 ਨੂੰ 1 ਸਤੰਬਰ ਨੂੰ ਗੋਇੰਦਵਾਲ ਸਾਹਿਬ ਵਿਖੇ ਗੁਰੂ ਨਾਨਕ ਦੇਵ ਜੀ ਦੇ ਤਖਤ ਦੀ ਜ਼ਿੰਮੇਵਾਰੀ ਸੌਂਪੀ। ਗੁਰੂ ਨਾਨਕ ਦੇਵ ਜੀ ਦੇ ਤਖਤ ਦੇ ਉੱਤੇ ਬਿਰਾਜਮਾਨ ਹੋ ਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ 30 ਰਾਗਾਂ ਦੇ ਵਿੱਚ ਬਾਣੀ ਉਚਾਰਨ ਕੀਤੀ, ਅੰਮ੍ਰਿਤਸਰ ਨਗਰ ਦੀ ਉਸਾਰੀ ਕੀਤੀ। ਅੰਮ੍ਰਿਤਸਰ ਸਰੋਵਰ ਦੀ ਸ਼ੁਰੂਆਤ ਜਿਹੜੀ ਸੀ ਗੁਰੂ ਰਾਮਦਾਸ ਜੀ ਨੇ ਹੀ ਕੀਤੀ ਸੀ ਤੇ ਗੁਰੂ ਰਾਮਦਾਸ ਜੀ ਨੇ ਮਿਲੀ ਹੋਈ ਜ਼ਿੰਮੇਵਾਰੀ ਨੂੰ ਬਹੁਤ ਸੋਹਣੇ ਢੰਗ ਦੇ ਨਾਲ ਨਿਭਾ ਕੇ ਤੇ ਗੁਰੂ ਮਤ ਮਰਜ਼ਾਦਾ ਜਿਹੜੀ ਸੀ ਉਸ ਦਾ ਆਗਾਜ਼ ਜਿਹੜਾ ਸੀ।